ਸੋ ਬਲਵੀਰ ਸਿੰਘ, ਪ੍ਰਿੰਸੀਪਲ ਬਲਵੀਰ ਸਿੰਘ ਦੇ ਪੰਜ ਬੇਟੇ ਸਾਰੇ ਅਮਰੀਕਾ ਦੇ ਵਿੱਚ, ਸਾਰਿਆਂ ਦੇ ਕੋਲੇ ਬਾਬਾ ਜੀ ਦੀਆਂ ਨਿਸ਼ਾਨੀਆਂ, ਕਿਸੇ ਕੋਲੇ ਬਾਬਾ ਜੀ ਦੇ ਆਸਣ ਦੀ ਚਾਦਰ, ਕਿਸੇ ਕੋਲੇ ਸਿਮਰਨਾ, ਕਿਸੇ ਕੋਲੇ ਬਾਬਾ ਜੀ ਦਾ ਜੋੜਾ। ਪੰਜਾਂ ਉਹਨਾਂ ਦੇ ਲੜਕਿਆਂ ਦੇ ਘਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨੇ, ਸਤਿਗੁਰਾਂ ਦੇ ਪ੍ਰਕਾਸ਼ ਨੇ, ਗੁਰਮਤਿ ਨਾਲ ਜੁੜੇ ਹੋਏ ਨੇ। ਸੋ ਇਸ ਤਰ੍ਹਾਂ ਬਾਬਾ ਜੀ ਨੇ ਇੱਕ ਨਹੀਂ, ਇਹ ਤਾਂ ਹਜ਼ਾਰਾਂ ਮਿਸਾਲਾਂ ਨੇ ਬਾਬਾ ਜੀ ਦੇ ਘਰ ਦੀਆਂ, ਜਿਨ੍ਹਾਂ ਨੂੰ ਬਾਬਾ ਜੀ ਨੇ ਅੰਮ੍ਰਿਤ ਛਕਾ ਕੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ ਲੱਖਾਂ ਪ੍ਰਾਣੀਆਂ ਨੂੰ। ਸੋ ਉਹਨਾਂ ਬਾਬਾ ਜੀ ਦੇ ਆਪਾਂ ਅੰਮ੍ਰਿਤ ਵਚਨ ਸਰਵਣ ਕਰਦੇ ਹਾਂ, ਵੱਡਿਆਂ ਭਾਗਾਂ ਵਾਲੇ ਹਾਂ। ਜਿਹੜੇ ਗੁਰਮੁਖ ਪਿਆਰੇ ਇਹ ਲਾਈਵ ਪ੍ਰੋਗਰਾਮ ਚਲਾਉਂਦੇ ਆ, ਇਹ ਵੀ ਬਹੁਤ ਵੱਡੀ ਡਿਊਟੀ ਬਾਬਾ ਜੀ ਨੇ ਬਖਸ਼ਿਸ਼ ਕੀਤੀ ਹੋਈ ਹੈ ਦਰਗਾਹੀ, ਜਿਹੜੀਆਂ ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਦਰਸ਼ਨ ਕਰ ਰਹੀਆਂ। ਸੋ ਜਿਹੜੀਆਂ ਸੰਗਤਾਂ ਨਹੀਂ ਵੀ ਦਰਸ਼ਨ ਕਰਦੀਆਂ, ਸੁਣਦੀਆਂ ਬਚਨ ਬਾਬਾ ਜੀ ਦੇ, ਉਹ ਵੀ ਸਾਰੇ ਬਚਨ ਸੁਣਿਆ ਕਰੋ। ਅੱਜ ਵੀ ਬਾਬਾ ਜੀ ਸਭ ਦੇ ਘਰ ਪੂਰੇ ਕਰਦੇ ਆ ਬਚਨਾਂ ਦੇ ਵਿੱਚ। ਅੱਜ ਦੇ ਬਚਨਾਂ ਹੀ ਵਿੱਚ ਬਾਬਾ ਜੀ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ। ਸੋ।